ਵੀ ਬਹੁਤ ਮਾੜੀ ਗੱਲ ਹੈ ਸਾ ਪ੍ਰਧਾਨ ਵੀ ਕਿਹੜਾ ਅੱਜ 3 ਵਜੇ ਚੱਕਿਆ ਇਹ ਬਹੁਤ ਮਾੜੀ ਗੱਲ ਹੈ ਕੋਨੇ ਲਾ ਤੂੰ ਕੋਨੇ ਕਿਹਾ ਵੀ ਸਾਡੀ ਸਾਨੂੰ ਗੱਲਾਂ ਦੇ ਜਵਾਬ ਦੇਵਾ ਦੋ ਵੀ ਜੇ ਸਾਨੂੰ ਕੋਈ ਜ਼ਿਆਦਾ ਖਤਰਾ ਹੈ ਵੀ ਵਿਚਾਲੇ ਪੁਲਿਸ ਕੱਢ ਜੇ ਇੱਕ ਇੱਕ ਪਾਸੇ ਜੀ ਹਾਂਜੀ ਬਾਬਾ ਜੀ ਆਹੀ ਗੱਲ ਹੈ ਜੀ ਕਿਹੜਾ ਉਹ 3 ਵਜੇ ਚੱਕਿਆਗਾ ਉਹਦੇ ਬਾਰੇ ਕੋਈ ਸਾਨੂੰ ਪਤਾ ਨਹੀਂ ਵੀ ਉਹਨੇ ਮੈਂ ਘਰੇ ਸੀਗਾ ਜੀ ਸਵੇਰੇ ਸਵੇਰੇ ਦੀ ਗੱਲ ਹੈ ਜੀ 3 ਤੋਂ 4 ਵਜੇ ਦੇ ਵਿੱਚ ਵਿੱਚ ਪ੍ਰਧਾਨ ਜੀ ਅੱਜ ਸੰਤਰਾਮ ਜੀ ਨੂੰ ਅਰੈਸਟ ਕੀਤਾ ਗਿਆ ਕਿ ਕੀ ਕਾਰਨ ਹੈਗਾ ਤੁਹਾਨੂੰ ਉਹਦੇ ਧਿਆਨ ਚ ਹੈਗੀ ਵੀ ਕਿਉਂ ਅਰੈਸਟ ਕੀਤਾ ਇਹ ਰੈਕਟ ਤਾਂ ਜੀ ਐਂ ਕਰਿਆ ਗਿਆ ਕੱਲ ਅਮਰੋੜਾ ਜੀ ਨੇ ਲੌਂਗੋ ਵਾਲਾ ਆਉਣਾ ਸੀ ਹੂੰ ਆਗੂਆਂ ਨੇ ਕਿਹਾ ਵੀ ਸਾਡੀ ਸਾਨੂੰ ਗੱਲਾਂ ਦੇ ਜਵਾਬ ਦੇਵਾ ਦਿਓ ਹੂੰ ਵੀ ਜੇ ਤੁਹਾਨੂੰ ਕੋਈ ਜ਼ਿਆਦਾ ਖਤਰਾ ਹੈ ਵੀ ਵਿਚਾਲੇ ਪੁਲਿਸ ਕੜ ਜੇ ਇੱਕ ਇੱਕ ਪਾਸੇ ਸਾਈਡ ਤੇ ਅਸੀਂ ਖੜ ਜਾਾਂਗੇ ਹੂੰ ਵੀ ਸਾਨੂੰ ਸਾਡੇ ਗੱਲਾਂ ਦੇ ਜਵਾਬ ਦੇ ਦੇ ਉਹ ਮੁੱਦੇ ਤੇ ਮੈਨੂੰ ਤਾਂ ਲੱਗਦਾ ਵੀ ਉਸੇ ਮੁੱਦੇ ਤੇ ਇਹ ਚੱਕ ਕੇ ਲਗਾਏ ਨੇ ਆਗੂ ਨੂੰ ਠੀਕ ਹੈ ਹਾਂ ਉਪਰ ਸਾਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਕਾਰਨ ਕੀ ਐ ਚੱਕੇ ਉਹ ਤਾਂ ਜਿਹੜਾ ਪ੍ਰੋਗਰਾਮ ਦੀ ਤਾਂ ਨੰਗਿਆ ਦੀ ਤਾਂ ਹੋ ਗਿਆ ਤੀ ਹੂੰ ਉਹ ਤਾਂ ਸੰਘਰਸ਼ ਲਾਉਣਾ ਤੇ ਜਿਹੜਾ ਉਹਨਾਂ ਨੇ ਕਰਨਾ ਦੀ ਤਾਂ ਹੋ ਗਿਆ ਤੀ ਵੀ ਸਾਨੂੰ ਸ਼ੰਭੂ ਮੋਰਚਾ ਲੱਗ ਰਿਹਾ ਦੀ ਜਾਂ ਆਪਣਾ ਕਹ ਦੀਏ ਹੋਰ ਪਾਸੇ ਤਿਆਰੀ ਸੀ ਮੋਰਚਾ ਦੀ ਉਹਦੇ ਰਾਖੇ ਤੇ ਚੱਕਿਆ ਦੇਖੋ ਜੀ ਹੋ ਸਕਦਾ ਵੀ ਇਹ ਸ਼ੰਭੂ ਵੱਟ ਤੇ ਜਾਣਗੇ ਉਹਦੇ ਕਰਕੇ ਵੀ ਚੱਕ ਸਕਦੇ ਨੇ ਆਗੂ ਨੂੰ ਵੀ ਉਥੇ ਵੱਡਾ ਕਠਨਾ ਕਰ ਲਾਣੇ ਠੀਕ ਹੈ ਤੇ ਸ਼ਾਹਲੀਪੁਰਸ ਨੇ ਚੱਕਿਆ ਕਿ ਸਨਾਮ ਪੁਰਸ ਨੇ ਚੱਕਿਆ ਇਹ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ ਠੀਕ ਹੈ ਭਾਈ ਜੀ ਜੀ ਹਾਂਜੀ ਬਾਬਾ ਜੀ ਹਾਂਹੀ ਗੱਲ ਹੈ ਜੀ ਕਿਹੜਾ ਹੋ 3 ਵਜੇ ਚੱਕਿਆਗਾ ਉਹਦੇ ਬਾਰੇ ਕੋਈ ਸਾਨੂੰ ਪਤਾ ਨਹੀਂ ਵੀ ਉਹਨੇ ਵੀ ਕਿੱਥੇ ਹੈ ਵੀ ਕਿੱਥੇ ਹੈਗਾ ਕਿਹੜੇ ਹਲਾਤਾ ਚ ਹੈ ਵੀ ਹਾਂ ਵੀ ਸ਼ਾਹਲੀ ਥਾਣੇ ਚ ਹੈ ਕਸنگਰੂਪ ਥਾਣੇ ਚ ਹੈ ਨਾਂ ਉਹਦੇ ਬਾਰੇ ਕੋਈ ਪਤਾ ਨਹੀਂ ਕਾਰਨ ਵੀ ਨਹੀਂ ਪਤਾ ਵੀ ਲੱਗਿਆ ਕੋਈ ਕਾਰਨ ਤਾਂ ਆਹੀ ਹੈ ਵੀ ਕਿਹੜਾ ਕੱਲ ਲੌਂਗੋ ਵਾਲਤੀ ਕੰਮ ਆ ਪ੍ਰਸ਼ਾਸਨ ਜਿਹੜੇ ਨਾਲ ਕੋਈ ਆਇਆ ਹੈਗਾ ਕੋਈ ਅਫਸਰ ਆਇਆ ਹੋਣਾ ਕਿ ਉਹਨੇ ਕੋਈ ਦੱਸਿਆ ਵੀ ਵੀ ਕਿਸ ਵਿਸ਼ੇ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ ਨਾ ਕੋਈ ਜਾਣਕਾਰੀ ਸੰਜੀ ਗਈ ਨਾ ਨਾ ਅੱਛਾ ਕਰੇ ਹਾਂਜੀ ਭਾਈ ਜੀ ਤੁਸੀਂ ਕਰੇ ਸੀ ਕਿਦੋਂ ਮੈਂ ਕਰੇ ਸੀਗਾ ਜੀ ਸਵੇਰੇ ਸਵੇਰੇ ਦੀ ਗੱਲ ਹੈ ਜੀ 3 ਤੋਂ 4 ਵਜੇ ਦੇ ਵਿੱਚ ਵਿੱਚ ਤੇ ਅਸੀਂ ਹਲੇ ਮੰਮੀ ਰੈਡੀ ਹੋ ਰਹੀ ਉੱਠੇ ਹੋਏ ਸੀਗੇ ਤੇ ਉਹਨਾਂ ਨੇ ਗੇਟ ਖੋਲ੍ਹ ਲਿਆ ਤੇ ਪੂਰੀ ਫੁੱਲ ਪੁਲਿਸ ਫੋਰਸ ਸੀਗੀ ਤੇ ਮੰਮੀ ਨੇ ਕਿਹਾ ਵੀ ਡੈਡੀ ਘਰੇ ਨਹੀਂ ਹੈਗਾ ਥੋੜਾ ਜਿਹਾ ੱੱਕਾ ਕਰਕੇ ਥੋੜਾ ਜਿਹਾ ਚਲੋ ਆਏ ਉਹ ਉਹਨਾਂ ਨੇ ਸ਼ਾਨਮਣ ਕੀਤੀ ਪਹਿਲਾਂ ਸਾਡੇ ਇੱਧਰ ਬਾਗਲ 'ਚ ਸਾਹਮਣੇ ਦੇਖਿਆ ਫਿਰ ਸਾਡੇ ਘਰੇ ਦੇਖਿਆ ਫਿਰ ਚਲੋ ਡੈਡੀ ਅੰਦਰ ਹੀ ਸੀਗੇ ਤੇ ਚਲੋ ਉਹ ਥੋੜਾ ਜਿਹਾ ਕੱਪੜੇ-ਕੁੱਪੜੇ ਚੇਂਜ ਕਰ ਚਾਹ ਚੂਪੀ ਕੇ ਤਿਆਰ ਹੋਣ ਲੱਗੇ ਵਿਚਾਲੇ ਨਾਲ ਜਾਣ ਲਈ ਤੇ ਉਹਦੇ ਉਹ ਅੰਦਰਛੱਦੇ ਪੁਲਿਸ ਵਾਲੇ ਤੇ ਦੋ ਪੁਲਿਸ ਵਾਲੇ ਬਾਹਰ ਸੀਗੇ ਆਪਣੇ ਸਾਹਮਣੇ ਬਾਗਲ 'ਚ ਇੱਕ ਪੁਲਿਸ ਵਾਲਾ ਬੜਿਆ ਜਿਸ ਰਿਕਾਰਡਿੰਗ ਵੀ ਆਪਣੇ ਉੱਤੇ ਕੈਮਰਾ ਲੱਗਿਆ ਹੋਇਆ ਪਿੱਛੇ ਤੇ ਸਾਡੇ ਕਿਸਾਨ ਜਿਹੜੇ ਧਰਨੇ 'ਚੋਂ ਜੋ ਸਾਡਾ ਧਰਨਾ ਚਕਾਇਆ ਉ ਬਲਦੇ ਸਾਡੇ ਉੱਥੋਂ ਚੋਰੀਆਂ ਕੀਤੀਆਂ ਗਿਆ ਉੱਥੋਂ ਸਾਡੇ ਟਰਾਲੀਆਂ ਚੋਂ ਸਮਾਨ ਟਰਾਲੀਆਂ ਟਰੈਕਟਰ ਗਾਇਬ ਕੀਤੀ ਗਏ ਗੱਡੀਆਂ ਦਾ ਸ਼ੀਸ਼ੇ ਭੰਨ ਕੇ ਗੱਡੀਆਂ ਚੋਂ ਸਮਾਨ ਚੱਕਿਆ ਗਿਆ ਕਿਸਾਨਾਂ ਦੇ ਕੱਪੜੇ ਵੀ ਤੱਕ ਵੀ ਚੋਰੀ ਕੀਤੇ ਉੱਥੇ ਪ੍ਰਸ਼ਾਸਨ ਨੇ ਜਿਹੜਾ ਕੀ ਗੱਲ ਲੌਂਗਵਾਲੀ ਬੋਲਿਆ ਗਿਆ ਸਾਰਾ ਕੁਝ ਤੇ ਉਸ ਤੋਂ ਬਾਅਦ ਹੁਣ ਜੋ ਤੜਕੇ ਇਹ ਘਰੇ ਫੜਨ ਆਉਂਦੇ ਨੇ ਸਾਡੇ ਬੰਦਿਆਂ ਨੂੰ ਸਾਡੇ ਕਿਸਾਨ ਪ੍ਰਧਾਨ ਵੀ ਕਿਹੜਾ ਅੱਜ 3 ਵਜੇ ਚੱਕਿਆ ਇਹ ਬਹੁਤ ਮਾੜੀ ਗੱਲ ਹੈ ਅਸੀਂ ਚਲੋ ਅਸੀਂ ਆਪਣੀਆਂ ਹੱਕਾਂ ਮੰਗ ਰਿਆਂ ਉਹਦੇ ਵਾਸਤੇ ਬਹੁਤ ਮਾੜੀ ਬੱਡੀ